ਸਤਿ ਸ੍ਰੀ ਅਕਾਲ ਦੋਸਤੋ, ਗੱਲਬਾਤ ਵਿੱਚ ਤੁਹਾਡਾ ਦਿਲੋਂ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੇ ਸਫ਼ਰ ਤੇ ਨਿਕਲ ਰਹੇ ਹਾਂ ਜੋ ਸ਼ਾਇਦ ਥੋੜ੍ਹਾ ਮੁਸ਼ਕਿਲ ਹੋਵੇ, ਪਰ ਬੌਧਿਕ ਤੌਰ ਤੇ ਬਹੁਤ ਲਾਭਦਾਇਕ ਹੈ। ਅਸੀਂ ਗੱਲ ਕਰਾਂਗੇ ਨਿਊਰੋਸਾਇੰਟਿਸਟ ਅਤੇ ਦਾਰਸ਼ਨਿਕ ਸੈਮ ਹੈਰਿਸ ਦੀ ਕਿਤਾਬ The End of Faith। ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਸ ਵਿਸ਼ਵਾਸ ਨੂੰ, ਜਿਸ ਆਸਥਾ ਨੂੰ ਅਸੀਂ ਆਪਣੀ ਸਭ ਤੋਂ ਕੀਮਤੀ ਵਿਰਾਸਤ ਸਮਝਦੇ ਹਾਂ, ਉਹੀ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਹੋ ਸਕਦੀ ਹੈ? ਕੀ ਹੋਵੇ ਜੇ ਸਾਡੀਆਂ ਸਭ ਤੋਂ ਪਵਿੱਤਰ ਮਾਨਤਾਵਾਂ ਹੀ ਦੁਨੀਆ ਵਿੱਚ ਸਭ ਤੋਂ ਵੱਧ ਨਫ਼ਰਤ ਅਤੇ ਹਿੰਸਾ ਦੀ ਜੜ੍ਹ ਹੋਣ? ਮੈਂ ਤੁਹਾਨੂੰ ਗਾਰੰਟੀ ਦਿੰਦਾ ਹਾਂ, ਇਸ ਆਡੀਓਬੁੱਕ ਨੂੰ ਪੂਰਾ ਸੁਣਨ ਤੋਂ ਬਾਅਦ ਦੁਨੀਆ ਨੂੰ ਦੇਖਣ ਦਾ ਤੁਹਾਡਾ ਨਜ਼ਰੀਆ ਹਮੇਸ਼ਾ ਲਈ ਬਦਲ ਜਾਵੇਗਾ। ਇਹ ਕੋਈ ਆਮ ਆਡੀਓਬੁੱਕ ਨਹੀਂ ਹੈ। ਇਹ ਤੁਹਾਡੇ ਦਿਮਾਗ ਵਿੱਚ ਲੱਗੇ ਉਹਨਾਂ ਪੁਰਾਣੇ ਤਾਲਿਆਂ ਨੂੰ ਖੋਲ੍ਹਣ ਵਾਲੀ ਚਾਬੀ ਹੈ, ਜਿਨ੍ਹਾਂ ਬਾਰੇ ਤੁਹਾਨੂੰ ਪਤਾ ਵੀ ਨਹੀਂ ਕਿ ਉਹ ਮੌਜੂਦ ਹਨ। ਜੇ ਤੁਸੀਂ ਦੁਨੀਆ ਵਿੱਚ ਹੋ ਰਹੇ ਵਿਵਾਦ, ਧਰੁਵੀਕਰਨ ਅਤੇ ਹਿੰਸਾ ਨੂੰ ਦੇਖ ਕੇ ਸੋਚਦੇ ਹੋ ਕਿ ਇਹਨਾਂ ਸਭ ਦਾ ਸੋਮਾ ਕਿੱਥੇ ਹੈ, ਤਾਂ ਇਹ ਆਡੀਓਬੁੱਕ ਤੁਹਾਡੀ ਮਦਦ ਕਰੇਗੀ। ਇਸ ਦਾ ਵਾਅਦਾ ਹੈ ਕਿ ਇਹ ਤੁਹਾਨੂੰ ਬੌਧਿਕ ਤੌਰ ਤੇ ਆਜ਼ਾਦ ਕਰੇਗੀ। ਜੇ ਤੁਸੀਂ ਸੱਚਾਈ ਜਾਣਨ ਲਈ ਤਿਆਰ ਹੋ, ਭਾਵੇਂ ਉਹ ਕਿੰਨੀ ਵੀ ਅਸੁਵਿਧਾਜਨਕ ਕਿਉਂ ਨਾ ਹੋਵੇ, ਤਾਂ ਇੱਕ ਅਜਿਹੇ ਸਫ਼ਰ ਲਈ ਤਿਆਰ ਹੋ ਜਾਓ ਜੋ ਤੁਹਾਨੂੰ ਝੰਜੋੜ ਕੇ ਰੱਖ ਦੇਵੇਗਾ। ਅਧਿਆਇ ਇੱਕ, ਵਿਸ਼ਵਾਸ ਦਾ ਭਰਮ, ਬਿਨਾਂ ਸਬੂਤ ਦੇ ਮੰਨਣਾ ਸਭ ਤੋਂ ਖਤਰਨਾਕ ਵਿਚਾਰ ਕਿਉਂ ਹੈ? ਚਲੋ ਇਸ ਸਫ਼ਰ ਦੀ ਸ਼ੁਰੂਆਤ ਇੱਕ ਬਹੁਤ ਹੀ ਸਿੱਧੇ ਪਰ ਡੂੰਘੇ ਸਵਾਲ ਨਾਲ ਕਰਦੇ ਹਾਂ। ਤੁਸੀਂ ਕਿਹੜੀਆਂ ਗੱਲਾਂ ਤੇ ਵਿਸ਼ਵਾਸ ਕਰਦੇ ਹੋ ਅਤੇ ਕਿਉਂ? ਸੈਮ ਹੈਰਿਸ ਕਹਿੰਦੇ ਹਨ ਕਿ ਸਾਡੇ ਸਮਾਜ ਵਿੱਚ, ਖਾਸਕਰ ਧਰਮ ਦੇ ਮਾਮਲੇ ਵਿੱਚ, ਬਿਨਾਂ ਸਬੂਤ ਦੇ ਕਿਸੇ ਗੱਲ ਤੇ ਯਕੀਨ ਕਰ ਲੈਣਾ ਨਾ ਸਿਰਫ ਸਵੀਕਾਰਯੋਗ ਹੈ, ਬਲਕਿ ਇਸ ਨੂੰ ਇੱਕ ਗੁਣ ਮੰਨਿਆ ਜਾਂਦਾ ਹੈ। ਇਸ ਨੂੰ ਆਸਥਾ ਦਾ ਨਾਮ ਦਿੱਤਾ ਜਾਂਦਾ ਹੈ। ਪਰ ਕੀ ਇਹ ਸੱਚਮੁੱਚ ਇੱਕ ਗੁਣ ਹੈ? ਸੋਚੋ, ਜੇ ਤੁਹਾਡਾ ਕੋਈ ਦੋਸਤ ਕਹੇ, ਮੇਰੇ ਕੋਲ ਇੱਕ ਅਜਿਹਾ ਬੈਂਕ ਖਾਤਾ ਹੈ ਜਿਸ ਵਿੱਚ ਅਰਬਾਂ ਰੁਪਏ ਹਨ, ਪਰ ਮੈਂ ਕਦੇ ਪਾਸਬੁੱਕ ਨਹੀਂ ਦੇਖੀ, ਨਾ ਹੀ ਕੋਈ ਸਟੇਟਮੈਂਟ। ਮੈਨੂੰ ਬਸ ਆਸਥਾ ਹੈ। ਤੁਸੀਂ ਉਸ ਨੂੰ ਕੀ ਕਹੋਗੇ? ਤੁਸੀਂ ਉਸ ਦੀ ਮਾਨਸਿਕ ਸਿਹਤ ਲਈ ਚਿੰਤਤ ਹੋ ਜਾਵੋਗੇ। ਪਰ ਜਦੋਂ ਇਹੀ ਗੱਲ ਅਰਬਾਂ ਲੋਕ ਇੱਕ ਅਦਿੱਖ, ਸਰਵਸ਼ਕਤੀਮਾਨ ਸੱਤਾ ਬਾਰੇ ਕਹਿੰਦੇ ਹਨ, ਤਾਂ ਅਸੀਂ ਇਸ ਨੂੰ ਆਸਥਾ ਕਹਿ ਕੇ ਇਸ ਦਾ ਸਨਮਾਨ ਕਰਦੇ ਹਾਂ। ਹੈਰਿਸ ਇਸੇ ਦੋਹਰੇ ਮਾਪਦੰਡ ਡਬਲ ਤੇ ਉਂਗਲ ਚੁੱਕਦੇ ਹਨ। ਉਹ ਦਲੀਲ ਦਿੰਦੇ ਹਨ ਕਿ ਵਿਸ਼ਵਾਸ, ਯਾਨੀ ਬਿਨਾਂ ਢੁਕਵੇਂ ਸਬੂਤ ਦੇ ਕਿਸੇ ਗੱਲ ਨੂੰ ਸੱਚ ਮੰਨ ਲੈਣਾ, ਹਰ ਖੇਤਰ ਵਿੱਚ ਇੱਕ ਨੁਕਸ ਹੈ, ਤਾਂ ਧਰਮ ਦੇ ਖੇਤਰ ਵਿੱਚ ਇਹ ਗੁਣ ਕਿਵੇਂ ਬਣ ਜਾਂਦਾ ਹੈ?
ਆਸਥਾ ਇੱਕ ਮਾਨਸਿਕ ਵਾਇਰਸ ਵਾਂਗ ਹੈ ਜੋ ਤਰਕ ਨੂੰ ਕਮਜ਼ੋਰ ਕਰਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਕੁਝ ਸਵਾਲ ਪੁੱਛਣੇ ਗਲਤ ਹਨ ਅਤੇ ਕੁਝ ਵਿਚਾਰਾਂ ਤੇ ਸ਼ੱਕ ਕਰਨਾ ਪਾਪ ਹੈ। ਇਹ ਸਾਨੂੰ ਦੱਸਦੀ ਹੈ ਕਿ ਕੁਝ ਕਿਤਾਬਾਂ ਇੰਨੀਆਂ ਪਵਿੱਤਰ ਹਨ ਕਿ ਉਹਨਾਂ ਦੇ ਲਿਖੇ ਹਰ ਸ਼ਬਦ ਨੂੰ ਸੱਚ ਮੰਨਣਾ ਹੋਵੇਗਾ, ਭਾਵੇਂ ਉਹ ਆਧੁਨਿਕ ਵਿਗਿਆਨ, ਤਰਕ ਅਤੇ ਨੈਤਿਕਤਾ ਦੇ ਬਿਲਕੁਲ ਉਲਟ ਹੋਣ। ਇਸ ਵਿੱਚ ਖਤਰਾ ਕੀ ਹੈ? ਹੈਰਿਸ ਕਹਿੰਦੇ ਹਨ ਕਿ ਸਾਡੇ ਵਿਸ਼ਵਾਸ ਸਾਡੇ ਕਰਮਾਂ ਨੂੰ ਜਨਮ ਦਿੰਦੇ ਹਨ। ਜੋ ਅਸੀਂ ਮੰਨਦੇ ਹਾਂ, ਉਹੀ ਅਸੀਂ ਕਰਦੇ ਹਾਂ। ਜੇ ਕੋਈ ਵਿਅਕਤੀ ਇਹ ਮੰਨਦਾ ਹੈ ਕਿ ਪ੍ਰਾਰਥਨਾ ਨਾਲ ਬਿਮਾਰੀ ਠੀਕ ਹੋ ਸਕਦੀ ਹੈ ਅਤੇ ਉਹ ਆਪਣੇ ਬੱਚੇ ਨੂੰ ਡਾਕਟਰ ਕੋਲ ਲਿਜਾਣ ਦੀ ਬਜਾਏ ਸਿਰਫ ਪ੍ਰਾਰਥਨਾ ਕਰਦਾ ਹੈ, ਤਾਂ ਉਸ ਦਾ ਵਿਸ਼ਵਾਸ ਉਸ ਦੇ ਬੱਚੇ ਦੀ ਜਾਨ ਲੈ ਸਕਦਾ ਹੈ। ਜੇ ਕੋਈ ਵਿਸ਼ਵਾਸ ਕਰਦਾ ਹੈ ਕਿ ਇੱਕ ਖਾਸ ਸਮੂਹ ਦੇ ਲੋਕ ਨਰਕ ਵਿੱਚ ਜਾਣਗੇ, ਤਾਂ ਉਹਨਾਂ ਪ੍ਰਤੀ ਨਫ਼ਰਤ ਅਤੇ ਹਿੰਸਾ ਨੂੰ ਜਾਇਜ਼ ਠਹਿਰਾਉਣਾ ਆਸਾਨ ਹੋ ਜਾਂਦਾ ਹੈ। ਇਸ ਅਧਿਆਇ ਦੀ ਸਭ ਤੋਂ ਸ਼ਕਤੀਸ਼ਾਲੀ ਦਲੀਲ ਇਹ ਹੈ ਕਿ ਆਸਥਾ ਸੰਵਾਦ ਨੂੰ ਖਤਮ ਕਰ ਦਿੰਦੀ ਹੈ। ਜਦੋਂ ਦੋ ਵੱਖ-ਵੱਖ ਆਸਥਾਵਾਂ ਵਾਲੇ ਲੋਕ ਟਕਰਾਉਂਦੇ ਹਨ, ਤਾਂ ਉਹਨਾਂ ਕੋਲ ਗੱਲਬਾਤ ਲਈ ਕੋਈ ਸਾਂਝੀ ਜ਼ਮੀਨ ਨਹੀਂ ਹੁੰਦੀ। ਉਹਨਾਂ ਕੋਲ ਸਬੂਤ ਨਹੀਂ, ਸਿਰਫ ਦਾਅਵੇ ਹੁੰਦੇ ਹਨ। ਅਤੇ ਜਦੋਂ ਗੱਲਬਾਤ ਖਤਮ ਹੋ ਜਾਂਦੀ ਹੈ, ਤਾਂ ਹਿੰਸਾ ਸ਼ੁਰੂ ਹੁੰਦੀ ਹੈ। ਅਧਿਆਇ ਦੋ, ਇਤਿਹਾਸ ਦੇ ਖੂਨੀ ਪੰਨੇ, ਕਿਵੇਂ ਆਸਥਾ ਨੇ ਇਨਸਾਨ ਨੂੰ ਇਨਸਾਨ ਦਾ ਦੁਸ਼ਮਣ ਬਣਾਇਆ। ਹੁਣ ਅਸੀਂ ਦੇਖਾਂਗੇ ਕਿ ਆਸਥਾ ਦੇ ਅਸਲ, ਠੋਸ ਅਤੇ ਭਿਆਨਕ ਨਤੀਜੇ ਕੀ ਹੋਏ ਹਨ। ਇਸ ਅਧਿਆਇ ਵਿੱਚ ਸੈਮ ਹੈਰਿਸ ਸਾਨੂੰ ਇਤਿਹਾਸ ਦੇ ਉਹਨਾਂ ਪੰਨਿਆਂ ਤੇ ਲੈ ਜਾਂਦੇ ਹਨ ਜੋ ਦਿਖਾਉਂਦੇ ਹਨ ਕਿ ਕਿਵੇਂ ਧਰਮ ਦੇ ਨਾਮ ਤੇ ਮਨੁੱਖੀ ਇਤਿਹਾਸ ਖੂਨ ਨਾਲ ਰੰਗਿਆ ਹੋਇਆ ਹੈ। ਉਦਾਹਰਣ ਇੱਕ, ਈਸਾਈ ਧਰਮ ਦੇ ਕਰੂਸੇਡ। ਇਹ ਸਿਰਫ ਜ਼ਮੀਨ ਲਈ ਲੜਾਈਆਂ ਨਹੀਂ ਸਨ। ਇਹ ਪਵਿੱਤਰ ਯੁੱਧ ਸਨ ਜਿਨ੍ਹਾਂ ਨੂੰ ਪੋਪ ਦਾ ਆਸ਼ੀਰਵਾਦ ਪ੍ਰਾਪਤ ਸੀ। ਹਜ਼ਾਰਾਂ ਸੈਨਿਕ ਇਸ ਵਿਸ਼ਵਾਸ ਨਾਲ ਨਿਕਲੇ ਕਿ ਕਾਫਰਾਂ ਨੂੰ ਮਾਰਨਾ ਇੱਕ ਪੁੰਨ ਦਾ ਕੰਮ ਹੈ ਜਿਸ ਨਾਲ ਉਹਨਾਂ ਨੂੰ ਸਵਰਗ ਮਿਲੇਗਾ। ਉਹਨਾਂ ਨੇ ਯਰੂਸ਼ਲਮ ਵਿੱਚ ਮੁਸਲਮਾਨਾਂ ਅਤੇ ਯਹੂਦੀਆਂ, ਔਰਤਾਂ ਅਤੇ ਬੱਚਿਆਂ ਦਾ ਬੇਰਹਿਮੀ ਨਾਲ ਕਤਲੇਆਮ ਕੀਤਾ। ਉਦਾਹਰਣ ਦੋ, ਸਪੈਨਿਸ਼ ਇਨਕੁਇਜ਼ੀਸ਼ਨ। ਇੱਥੇ ਚਰਚ ਨੇ ਉਹਨਾਂ ਲੋਕਾਂ ਨੂੰ ਤਸੀਹੇ ਦਿੱਤੇ ਅਤੇ ਜ਼ਿੰਦਾ ਸਾੜ ਦਿੱਤਾ ਜਿਨ੍ਹਾਂ ਤੇ ਧਰਮਦਰੋਹ ਦਾ ਸ਼ੱਕ ਸੀ। ਉਹਨਾਂ ਦਾ ਅਪਰਾਧ ਕੀ ਸੀ? ਚਰਚ ਦੀਆਂ ਸਿੱਖਿਆਵਾਂ ਤੇ ਸਵਾਲ ਚੁੱਕਣਾ। ਇਹ ਸਭ ਆਤਮਾ ਨੂੰ ਬਚਾਉਣ ਦੇ ਪਵਿੱਤਰ ਕੰਮ ਦੇ ਨਾਮ ਤੇ ਕੀਤਾ ਗਿਆ। ਉਦਾਹਰਣ ਤਿੰਨ, ਯੂਰਪ ਦੀਆਂ ਧਾਰਮਿਕ ਜੰਗਾਂ। ਸੋਲ੍ਹਵੀਂ ਅਤੇ ਸਤਾਰ੍ਹਵੀਂ ਸਦੀ ਵਿੱਚ ਕੈਥੋਲਿਕ ਅਤੇ ਪ੍ਰੋਟੈਸਟੈਂਟਾਂ, ਜੋ ਦੋਵੇਂ ਈਸਾ ਮਸੀਹ ਨੂੰ ਮੰਨਦੇ ਸਨ, ਨੇ ਇੱਕ ਦੂਜੇ ਦੇ ਲੱਖਾਂ ਲੋਕਾਂ ਨੂੰ ਸਿਰਫ ਇਸ ਲਈ ਮਾਰ ਦਿੱਤਾ ਕਿਉਂਕਿ ਉਹਨਾਂ ਦੇ ਬਪਤਿਸਮੇ ਜਾਂ ਪ੍ਰਾਰਥਨਾ ਦੇ ਤਰੀਕੇ ਵੱਖਰੇ ਸਨ। ਹੈਰਿਸ ਆਧੁਨਿਕ ਦੁਨੀਆ ਵੱਲ ਇਸ਼ਾਰਾ ਕਰਦੇ ਹੋਏ ਇਸਲਾਮਿਕ ਕੱਟੜਵਾਦ ਦੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਨੌ ਗਿਆਰਾਂ ਦੇ ਹਮਲਾਵਰ ਮੂਰਖ ਜਾਂ ਪਾਗਲ ਨਹੀਂ ਸਨ।
ਉਹ ਸੱਚਮੁੱਚ ਮੰਨਦੇ ਸਨ ਕਿ ਉਹ ਇੱਕ ਜਿਹਾਦ ਵਿੱਚ ਹਿੱਸਾ ਲੈ ਰਹੇ ਹਨ, ਕਿ ਮਰਨ ਤੋਂ ਬਾਅਦ ਉਹਨਾਂ ਨੂੰ ਸਵਰਗ ਵਿੱਚ ਬਹੱਤਰ ਨੂਰਾਂ ਮਿਲਣਗੀਆਂ। ਉਹਨਾਂ ਦਾ ਹਰ ਕਦਮ ਉਹਨਾਂ ਦੇ ਧਾਰਮਿਕ ਵਿਸ਼ਵਾਸ ਤੋਂ ਪ੍ਰੇਰਿਤ ਸੀ। ਜਦੋਂ ਤੱਕ ਅਸੀਂ ਇਹ ਸਵੀਕਾਰ ਨਹੀਂ ਕਰਦੇ ਕਿ ਉਹਨਾਂ ਦੇ ਵਿਚਾਰਾਂ ਨੇ ਉਹਨਾਂ ਨੂੰ ਅਜਿਹਾ ਕਰਨ ਲਈ ਪ੍ਰੇਰਿਤ ਕੀਤਾ, ਅਸੀਂ ਕਦੇ ਵੀ ਸਮੱਸਿਆ ਦੀ ਜੜ੍ਹ ਤੱਕ ਨਹੀਂ ਪਹੁੰਚ ਸਕਾਂਗੇ। ਇੱਥੇ ਹੈਰਿਸ ਇੱਕ ਬਹੁਤ ਹੀ ਵਿਵਾਦਪੂਰਨ ਪਰ ਮਹੱਤਵਪੂਰਨ ਦਲੀਲ ਦਿੰਦੇ ਹਨ। ਆਮ ਉਦਾਰਵਾਦੀ ਧਾਰਮਿਕ ਲੋਕ ਅਣਜਾਣੇ ਵਿੱਚ ਕੱਟੜਪੰਥੀਆਂ ਲਈ ਇੱਕ ਢਾਲ ਦਾ ਕੰਮ ਕਰਦੇ ਹਨ। ਕਿਉਂ? ਕਿਉਂਕਿ ਉਹ ਇਸ ਵਿਚਾਰ ਨੂੰ ਸਮਾਜ ਵਿੱਚ ਜਿਉਂਦਾ ਰੱਖਦੇ ਹਨ ਕਿ ਆਸਥਾ ਦਾ ਸਨਮਾਨ ਕੀਤਾ ਜਾਣਾ ਚਾਹੀਦਾ ਹੈ। ਜਦੋਂ ਤੁਸੀਂ ਇਸ ਵਿਚਾਰ ਦਾ ਸਨਮਾਨ ਕਰਦੇ ਹੋ ਕਿ ਈਸਾ ਪਾਣੀ ਤੇ ਚੱਲਦੇ ਸਨ, ਤਾਂ ਤੁਸੀਂ ਉਸ ਸਮਾਜਿਕ ਮਾਹੌਲ ਨੂੰ ਬਣਾਈ ਰੱਖਦੇ ਹੋ ਜਿੱਥੇ ਇਸ ਵਿਚਾਰ ਤੇ ਸਵਾਲ ਚੁੱਕਣਾ ਵੀ ਮੁਸ਼ਕਿਲ ਹੋ ਜਾਂਦਾ ਹੈ ਕਿ ਸ਼ਹੀਦ ਹੋਣ ਤੇ ਸਵਰਗ ਮਿਲਦਾ ਹੈ। ਤੁਸੀਂ ਤਰਕਹੀਣਤਾ ਲਈ ਦਰਵਾਜ਼ਾ ਖੁੱਲ੍ਹਾ ਰੱਖਦੇ ਹੋ। ਅਧਿਆਇ ਤਿੰਨ, ਆਸਥਾ ਦਾ ਨਕਾਬ। ਕੀ ਨੈਤਿਕਤਾ ਅਤੇ ਸ਼ਾਂਤੀ ਲਈ ਸਾਨੂੰ ਸੱਚਮੁੱਚ ਰੱਬ ਦੀ ਲੋੜ ਹੈ? ਤਾਂ ਫਿਰ ਧਰਮ ਦੇ ਚੰਗੇ ਪਹਿਲੂਆਂ ਦਾ ਕੀ? ਕੀ ਧਰਮ ਸਾਨੂੰ ਨੈਤਿਕ ਨਹੀਂ ਬਣਾਉਂਦਾ? ਇਸ ਅਧਿਆਇ ਵਿੱਚ ਹੈਰਿਸ ਇਸ ਧਾਰਨਾ ਨੂੰ ਚੁਣੌਤੀ ਦਿੰਦੇ ਹਨ ਕਿ ਨੈਤਿਕਤਾ, ਪ੍ਰੇਮ ਅਤੇ ਕਰੁਣਾ ਵਰਗੀਆਂ ਚੰਗੀਆਂ ਚੀਜ਼ਾਂ ਲਈ ਸਾਨੂੰ ਧਰਮ ਦੀ ਲੋੜ ਹੈ। ਉਹਨਾਂ ਦੀ ਦਲੀਲ ਹੈ ਕਿ ਧਰਮ ਵਿੱਚ ਜੋ ਕੁਝ ਵੀ ਚੰਗਾ ਹੈ, ਉਹ ਧਾਰਮਿਕ ਨਹੀਂ ਹੈ, ਯਾਨੀ ਉਹ ਗੁਣ ਮਨੁੱਖੀ ਸੁਭਾਅ ਦਾ ਹਿੱਸਾ ਹਨ। ਨੈਤਿਕਤਾ, ਕੀ ਸਾਨੂੰ ਸਹੀ ਅਤੇ ਗਲਤ ਸਿੱਖਣ ਲਈ ਹਜ਼ਾਰਾਂ ਸਾਲ ਪੁਰਾਣੀ ਕਿਤਾਬ ਦੀ ਲੋੜ ਹੈ? ਹੈਰਿਸ ਕਹਿੰਦੇ ਹਨ, ਬਿਲਕੁਲ ਨਹੀਂ। ਸਾਡੀ ਨੈਤਿਕਤਾ ਦਾ ਆਧਾਰ ਹਮਦਰਦੀ ਅਤੇ ਤਰਕ ਹੈ। ਅਸੀਂ ਜਾਣਦੇ ਹਾਂ ਕਿ ਕਿਸੇ ਨੂੰ ਤਸੀਹੇ ਦੇਣਾ ਗਲਤ ਹੈ, ਇਸ ਲਈ ਨਹੀਂ ਕਿ ਕਿਸੇ ਕਿਤਾਬ ਵਿੱਚ ਲਿਖਿਆ ਹੈ, ਬਲਕਿ ਇਸ ਲਈ ਕਿ ਅਸੀਂ ਦਰਦ ਨੂੰ ਸਮਝਦੇ ਹਾਂ। ਦਰਅਸਲ, ਧਰਮ ਨੇ ਨੈਤਿਕਤਾ ਦਾ ਅਪਹਰਣ ਕਰ ਲਿਆ ਹੈ ਅਤੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਸ ਦੇ ਬਿਨਾਂ ਅਸੀਂ ਜਾਨਵਰ ਬਣ ਜਾਵਾਂਗੇ। ਸ਼ਾਂਤੀ ਅਤੇ ਜੀਵਨ ਦਾ ਅਰਥ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਆਸਥਾ ਉਹਨਾਂ ਨੂੰ ਦੁੱਖਾਂ ਦਾ ਸਾਹਮਣਾ ਕਰਨ ਦੀ ਸ਼ਕਤੀ ਦਿੰਦੀ ਹੈ। ਹੈਰਿਸ ਪੁੱਛਦੇ ਹਨ, ਕੀ ਸਾਨੂੰ ਆਰਾਮਦਾਇਕ ਝੂਠਾਂ ਦੇ ਸਹਾਰੇ ਜੀਣਾ ਚਾਹੀਦਾ ਹੈ ਜਾਂ ਸੱਚੀ, ਭਾਵੇਂ ਕਠੋਰ, ਹਕੀਕਤ ਦਾ ਸਾਹਮਣਾ ਕਰਨਾ ਚਾਹੀਦਾ ਹੈ? ਜੀਵਨ ਦਾ ਅਰਥ ਕਿਸੇ ਬਾਹਰੀ ਸਰੋਤ ਤੋਂ ਨਹੀਂ ਮਿਲਦਾ, ਉਸ ਨੂੰ ਸਾਨੂੰ ਖੁਦ ਬਣਾਉਣਾ ਪੈਂਦਾ ਹੈ। ਸਾਡੇ ਰਿਸ਼ਤੇ, ਕਲਾ, ਵਿਗਿਆਨ, ਕੁਦਰਤ ਦੀ ਸੁੰਦਰਤਾ ਅਤੇ ਦੂਜਿਆਂ ਦੀ ਸਹਾਇਤਾ ਕਰਨਾ ਸਭ ਸਾਰਥਕ ਜੀਵਨ ਦੇ ਸੋਮੇ ਹੋ ਸਕਦੇ ਹਨ। ਇਹਨਾਂ ਲਈ ਕਿਸੇ ਅਲੌਕਿਕ ਵਿਸ਼ਵਾਸ ਦੀ ਲੋੜ ਨਹੀਂ ਹੈ। ਅਧਿਆਇ ਚਾਰ, ਤਰਕ ਅਤੇ ਆਸਥਾ ਦਾ ਮਹਾਸੰਗਰਾਮ। ਜਦੋਂ ਵਿਗਿਆਨ ਸੱਚ ਲੱਭਦਾ ਹੈ ਤਾਂ ਆਸਥਾ ਕਿੱਥੇ ਲੁਕਦੀ ਹੈ? ਹੁਣ ਅਸੀਂ ਉਸ ਖੇਤਰ ਵਿੱਚ ਦਾਖਲ ਹੋ ਰਹੇ ਹਾਂ ਜਿੱਥੇ ਆਸਥਾ ਅਤੇ ਆਧੁਨਿਕ ਦੁਨੀਆ ਵਿਚਕਾਰ ਸਭ ਤੋਂ ਸਿੱਧਾ ਟਕਰਾਅ ਹੁੰਦਾ ਹੈ, ਅਤੇ ਉਹ ਖੇਤਰ ਹੈ ਵਿਗਿਆਨ ਦਾ। ਵਿਗਿਆਨ ਸਬੂਤ ਅਤੇ ਨਿਰੰਤਰ ਸਵੈ ਸੁਧਾਰ ਦੀ ਪ੍ਰਕਿਰਿਆ ਤੇ ਆਧਾਰਿਤ ਹੈ।
ਵਿਗਿਆਨ ਵਿੱਚ ਕੋਈ ਵੀ ਵਿਚਾਰ ਪਵਿੱਤਰ ਨਹੀਂ ਹੈ। ਨਿਊਟਨ ਦੇ ਸਿਧਾਂਤਾਂ ਨੂੰ ਆਇਨਸਟਾਈਨ ਨੇ ਸੁਧਾਰਿਆ। ਵਿਗਿਆਨ ਦੀ ਤਾਕਤ ਉਸ ਦੀ ਨਿਮਰਤਾ ਵਿੱਚ ਹੈ, ਇਹ ਸਵੀਕਾਰ ਕਰਨ ਵਿੱਚ ਕਿ ਅਸੀਂ ਗਲਤ ਹੋ ਸਕਦੇ ਹਾਂ। ਆਸਥਾ ਇੱਕ ਸਿੱਟੇ ਤੋਂ ਸ਼ੁਰੂ ਹੁੰਦੀ ਹੈ। ਉਸ ਸਿੱਟੇ ਨੂੰ ਅੰਤਿਮ ਸੱਚ ਮੰਨਿਆ ਜਾਂਦਾ ਹੈ। ਜੇ ਕੋਈ ਸਬੂਤ, ਜਿਵੇਂ ਕਿ ਧਰਤੀ ਦੀ ਉਮਰ ਚਾਰ ਦਸ਼ਮਲਵ ਪੰਜ ਅਰਬ ਸਾਲ ਹੈ, ਧਾਰਮਿਕ ਗ੍ਰੰਥ, ਜੋ ਕਹਿੰਦਾ ਹੈ ਕਿ ਧਰਤੀ ਛੇ ਹਜ਼ਾਰ ਸਾਲ ਪੁਰਾਣੀ ਹੈ, ਦੇ ਵਿਰੁੱਧ ਜਾਂਦਾ ਹੈ, ਤਾਂ ਆਸਥਾਵਾਨ ਵਿਅਕਤੀ ਸਬੂਤ ਨੂੰ ਖਾਰਜ ਕਰ ਦਿੰਦਾ ਹੈ, ਨਾ ਕਿ ਆਪਣੀ ਮਾਨਤਾ ਨੂੰ। ਹੈਰਿਸ ਕਹਿੰਦੇ ਹਨ ਕਿ ਵਿਗਿਆਨ ਸਾਨੂੰ ਦੁਨੀਆ ਬਾਰੇ ਆਪਣੇ ਵਿਚਾਰ ਬਦਲਣ ਲਈ ਉਤਸ਼ਾਹਿਤ ਕਰਦਾ ਹੈ, ਜਦਕਿ ਆਸਥਾ ਸਾਨੂੰ ਹਕੀਕਤ ਤੋਂ ਮੂੰਹ ਮੋੜਨ ਲਈ ਉਤਸ਼ਾਹਿਤ ਕਰਦੀ ਹੈ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਵਿਗਿਆਨ ਅਤੇ ਧਰਮ ਵੱਖ-ਵੱਖ ਖੇਤਰਾਂ ਨਾਲ ਸੰਬੰਧਿਤ ਹਨ, ਪਰ ਹੈਰਿਸ ਕਹਿੰਦੇ ਹਨ ਕਿ ਧਰਮ ਵੀ ਭੌਤਿਕ ਦੁਨੀਆ ਬਾਰੇ ਤੱਥਪੂਰਨ ਦਾਅਵੇ ਕਰਦਾ ਹੈ, ਜਿਵੇਂ ਕੁਆਰੀ ਤੋਂ ਜਨਮ, ਮੁਰਦਿਆਂ ਨੂੰ ਜਿਉਂਦਾ ਕਰਨਾ, ਪ੍ਰਾਰਥਨਾਵਾਂ ਦਾ ਜਵਾਬ ਦੇਣਾ। ਇਹ ਸਾਰੇ ਦਾਅਵੇ ਵਿਗਿਆਨਕ ਤੌਰ ਤੇ ਜਾਂਚੇ ਜਾ ਸਕਦੇ ਹਨ ਅਤੇ ਜਦੋਂ ਵੀ ਜਾਂਚ ਕੀਤੀ ਜਾਂਦੀ ਹੈ, ਉਹ ਹਮੇਸ਼ਾ ਗਲਤ ਪਾਏ ਜਾਂਦੇ ਹਨ। ਅਧਿਆਇ ਪੰਜ, ਚੇਤਨਾ ਦਾ ਨਵਾਂ ਸਵੇਰਾ। ਧਰਮ ਤੋਂ ਬਿਨਾਂ ਇੱਕ ਸਾਰਥਕ ਅਤੇ ਨੈਤਿਕ ਜੀਵਨ ਕਿਵੇਂ ਜੀਵੀਏ? ਜੇ ਅਸੀਂ ਧਰਮ ਦੀ ਬਣਤਰ ਨੂੰ ਢਾਹ ਦਿੰਦੇ ਹਾਂ, ਤਾਂ ਉਸ ਦੇ ਖੰਡਰਾਂ ਤੇ ਅਸੀਂ ਕੀ ਬਣਾਵਾਂਗੇ? ਇਸ ਅੰਤਿਮ ਅਧਿਆਇ ਵਿੱਚ ਸੈਮ ਹੈਰਿਸ ਸਾਨੂੰ ਇੱਕ ਨਵੇਂ ਆਸ਼ਾਵਾਦੀ ਰਾਹ ਵੱਲ ਲੈ ਜਾਂਦੇ ਹਨ। ਨੈਤਿਕਤਾ ਦਾ ਨਵਾਂ ਆਧਾਰ। ਸਾਡੀ ਨੈਤਿਕਤਾ ਦਾ ਆਧਾਰ ਜੀਵਾਂ ਦੀ ਭਲਾਈ ਹੋਣਾ ਚਾਹੀਦਾ ਹੈ। ਜੋ ਕਰਮ ਜਾਂ ਨੀਤੀਆਂ ਚੇਤਨ ਜੀਵਾਂ ਦੇ ਸੁੱਖ ਨੂੰ ਵਧਾਉਂਦੀਆਂ ਹਨ ਅਤੇ ਦੁੱਖ ਨੂੰ ਘਟਾਉਂਦੀਆਂ ਹਨ, ਉਹ ਚੰਗੀਆਂ ਹਨ। ਇਹ ਇੱਕ ਸਰਲ ਪਰ ਸ਼ਕਤੀਸ਼ਾਲੀ ਢਾਂਚਾ ਹੈ, ਜਿਸ ਲਈ ਸਾਨੂੰ ਕਿਸੇ ਰੱਬੀ ਹੁਕਮ ਦੀ ਲੋੜ ਨਹੀਂ। ਤਰਕਸੰਗਤ ਅਧਿਆਤਮਿਕਤਾ। ਹੈਰਿਸ ਅਧਿਆਤਮਿਕਤਾ ਦੇ ਵਿਚਾਰ ਨੂੰ ਧਰਮ ਦੇ ਚੁੰਗਲ ਤੋਂ ਬਚਾਉਂਦੇ ਹਨ। ਉਹ ਕਹਿੰਦੇ ਹਨ ਕਿ ਅਧਿਆਤਮਿਕਤਾ ਦਾ ਅਸਲ ਅਰਥ ਹੈ ਆਪਣੇ ਮਨ ਅਤੇ ਚੇਤਨਾ ਦੀ ਪ੍ਰਕਿਰਤੀ ਦੀ ਡੂੰਘੀ ਜਾਂਚ ਕਰਨਾ। ਇਸ ਲਈ ਧਿਆਨ ਵਰਗੀਆਂ ਤਕਨੀਕਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇਹ ਕੋਈ ਰਸਮੀ ਕਿਰਿਆ ਨਹੀਂ, ਬਲਕਿ ਆਪਣੇ ਮਨ ਨੂੰ ਸਿਖਲਾਈ ਦੇਣ ਦਾ ਇੱਕ ਤਰੀਕਾ ਹੈ, ਜਿਵੇਂ ਅਸੀਂ ਕਸਰਤ ਨਾਲ ਆਪਣੇ ਸਰੀਰ ਨੂੰ ਸਿਖਲਾਈ ਦਿੰਦੇ ਹਾਂ। ਇਹ ਆਪਣੇ ਮਨ ਦੀ ਪ੍ਰਯੋਗਸ਼ਾਲਾ ਵਿੱਚ ਇੱਕ ਵਿਗਿਆਨੀ ਬਣਨ ਵਰਗਾ ਹੈ। ਇੱਕ ਬਿਹਤਰ ਭਵਿੱਖ। ਇੱਕ ਅਜਿਹੀ ਦੁਨੀਆ ਦੀ ਕਲਪਨਾ ਕਰੋ ਜਿੱਥੇ ਬੱਚੇ ਸਕੂਲਾਂ ਵਿੱਚ ਆਲੋਚਨਾਤਮਕ ਸੋਚ ਅਤੇ ਵਿਗਿਆਨਕ ਵਿਧੀ ਸਿੱਖਦੇ ਹਨ, ਨਾ ਕਿ ਧਾਰਮਿਕ ਸਿਧਾਂਤ। ਜਿੱਥੇ ਜਨਤਕ ਨੀਤੀਆਂ ਤੇ ਬਹਿਸ ਸਬੂਤਾਂ ਅਤੇ ਤਰਕ ਦੇ ਆਧਾਰ ਤੇ ਹੁੰਦੀ ਹੈ। ਇਹ ਕੋਈ ਅਸੰਭਵ ਸੁਪਨਾ ਨਹੀਂ ਹੈ। ਮਨੁੱਖੀ ਤਰੱਕੀ ਦਾ ਇਤਿਹਾਸ ਹੀ ਤਰਕ ਦੀ ਜਿੱਤ ਦਾ ਇਤਿਹਾਸ ਹੈ। ਤਾਂ ਦੋਸਤੋ, ਇਹ ਸੀ ਸੈਮ ਹੈਰਿਸ ਦੀ ਕਿਤਾਬ The End of Faith ਦਾ ਸਾਰ।
ਇਸ ਦਾ ਮਨੋਰਥ ਤੁਹਾਨੂੰ ਨਾਸਤਿਕ ਬਣਾਉਣਾ ਨਹੀਂ, ਸਗੋਂ ਇੱਕ ਬਿਹਤਰ ਚਿੰਤਕ ਬਣਾਉਣਾ ਹੈ। ਸੈਮ ਹੈਰਿਸ ਦਾ ਸੰਦੇਸ਼ ਸਰਲ ਪਰ ਸ਼ਕਤੀਸ਼ਾਲੀ ਹੈ। ਸਾਡੇ ਵਿਸ਼ਵਾਸਾਂ ਦੇ ਨਤੀਜੇ ਹੁੰਦੇ ਹਨ। ਇੱਕ ਅਜਿਹੀ ਦੁਨੀਆ ਵਿੱਚ ਜਿੱਥੇ ਸਾਡੇ ਕੋਲ ਖੁਦ ਨੂੰ ਤਬਾਹ ਕਰਨ ਦੀ ਸ਼ਕਤੀ ਹੈ, ਅਸੀਂ ਹੁਣ ਹੋਰ ਤਰਕਹੀਣਤਾ ਨਾਲ ਜੀਣ ਦਾ ਜੋਖਮ ਨਹੀਂ ਉਠਾ ਸਕਦੇ। ਸਾਨੂੰ ਆਪਣੇ ਵਿਚਾਰਾਂ ਲਈ ਜ਼ਿੰਮੇਵਾਰੀ ਲੈਣੀ ਪਵੇਗੀ। ਸਾਨੂੰ ਸਵਾਲ ਪੁੱਛਣ ਦੀ ਹਿੰਮਤ ਕਰਨੀ ਪਵੇਗੀ, ਭਾਵੇਂ ਉਹ ਸਾਨੂੰ ਅਸੁਵਿਧਾਜਨਕ ਕਿਉਂ ਨਾ ਲੱਗਣ। ਇਸ ਸਫ਼ਰ ਵਿੱਚ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਜੇ ਇਸ ਆਡੀਓਬੁੱਕ ਨੇ ਤੁਹਾਡੇ ਮਨ ਵਿੱਚ ਇੱਕ ਵੀ ਨਵਾਂ ਵਿਚਾਰ ਜਗਾਇਆ ਹੈ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ। ਕਮੈਂਟ ਵਿੱਚ ਸਾਨੂੰ ਦੱਸੋ ਕਿ ਤੁਸੀਂ ਇਸ ਵਿਸ਼ੇ ਤੇ ਕੀ ਸੋਚਦੇ ਹੋ ਅਤੇ ਜੇ ਤੁਸੀਂ ਭਵਿੱਖ ਵਿੱਚ ਵੀ ਅਜਿਹੀਆਂ ਡੂੰਘੀਆਂ ਅਤੇ ਜੀਵਨ ਬਦਲਣ ਵਾਲੀਆਂ ਆਡੀਓਬੁੱਕ ਸਮਰੀਆਂ ਸੁਣਨਾ ਚਾਹੁੰਦੇ ਹੋ, ਤਾਂ ਗੱਲਬਾਤ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਆਡੀਓਬੁੱਕ ਵਿੱਚ। ਤਦ ਤੱਕ ਸੋਚਦੇ ਰਹੋ ਅਤੇ ਸਿੱਖਦੇ ਰਹੋ।